ਡਰਿੰਕਸ, ਡਿਪਰੈਸ਼ਨ, ਇਹਨਾਂ ਤੇ ਕਿਵੇਂ ਜਿੱਤ ਪਾਉਣੀ ਆ? ਤੁਸੀਂ ਡਰੱਗਸ ਨਹੀਂ ਲੈਂਦੇ ਹੋਵੋਗੇ, ਡਰਿੰਕਿੰਗ ਤੁਹਾਡੀ ਆਦਤ ਨਹੀਂ ਹੋਏਗੀ, ਸ਼ਾਇਦ ਡਿਪਰੈਸ਼ਨ ਤੁਹਾਡਾ ਪਿੱਛਾ ਕਰ ਰਿਹਾ ਹੋਏਗਾ। ਹੋ ਸਕਦਾ ਤੁਹਾਨੂੰ ਡਿਪਰੈਸ਼ਨ ਨਾ ਹੋਵੇ, ਡਰੱਗਸ ਦੀ ਆਦਤ ਹੋਵੇ, ਡਰੱਗਸ ਜਾਂ ਡਿਪਰੈਸ਼ਨ ਨਾ ਹੋ ਜਾਂ ਫਿਰ ਡਰਿੰਕ ਕਰਦੇ ਹੋਵੋਗੇ। ਇਸ ਸਮੇਂ ਖਾਸ ਵਿਸ਼ੇ ਤੁਹਾਡੇ ਸਾਹਮਣੇ ਲਿਆਵਾਂਗਾ। ਬੜੇ ਧਿਆਨ ਨਾਲ ਇਹਨਾਂ ਵਚਨਾਂ ਨੂੰ ਸੁਣੋ। ਮੈਂ ਚਾਹੁੰਦਾ ਹਾਂ ਟੀਨ ਏਜ ਵਿੱਚ ਹੀ ਉਹ ਇੱਕ ਸੈਲੀਬ੍ਰਿਟੀ ਬਣ ਗਿਆ। ਛੋਟੀ ਉਮਰ ਵਿੱਚ ਹੀ ਤੇਰਾਂ ਗ੍ਰਾਮੀ ਅਵਾਰਡਸ ਪਾ ਲਏ ਸੀ। ਬੜੇ ਘੱਟ ਸਮੇਂ ਵਿੱਚ ਹੀ ਉਸ ਵਿਅਕਤੀ ਦਾ ਨਾਮ ਤੇਈ ਵਾਰ ਗਿਨੀਸ ਬੁੱਕ ਆਫ ਰਿਕਾਰਡਸ ਦੇ ਵਿੱਚ ਲਿਖਿਆ ਗਿਆ। ਉਹ ਜਿਹੜੇ ਘਰ ਦੇ ਵਿੱਚ ਰਹਿੰਦਾ ਸੀ, ਲਗਭਗ ਤਿੰਨ ਹਜ਼ਾਰ ਏਕੜ ਜ਼ਮੀਨ ਤਿਆਰ ਕੀਤੀ ਗਈ। ਉਹਦੇ ਕਰਨ ਵਾਲੀ ਕਮਾਈ ਹਜ਼ਾਰਾਂ ਕਰੋੜਾਂ ਅਤੇ ਸੈਂਕੜਿਆਂ ਦੇ ਵਿੱਚ ਹੈ। ਜੇ ਉਸਨੇ ਕਿਸੇ ਦੇਸ਼ ਦੇ ਵਿੱਚ ਜਾਣਾ ਹੈ, ਇੱਕ ਖਾਸ ਜਹਾਜ਼ ਦੀ ਤਿਆਰੀ ਕਰਨੀ ਪੈਂਦੀ ਸੀ। ਜੇ ਉਹਦੇ ਪ੍ਰੋਗਰਾਮ ਦਾ ਇੰਤਜ਼ਾਮ ਕਰਨਾ ਹੈ, ਸੈਂਕੜੇ ਕਰੋੜ ਖਰਚ ਕਰਨੇ ਪੈਂਦੇ ਸੀ। ਉਹ ਜੋ ਖਾਣਾ ਖਾਂਦਾ ਸੀ, ਲੈਬ 'ਚ ਜਾਣ ਤੋਂ ਬਾਅਦ, ਟੈਸਟ ਹੋਣ ਤੋਂ ਬਾਅਦ ਬ੍ਰੇਕਫਾਸਟ, ਲੰਚ ਜਾਂ ਡਿਨਰ ਕਰਦਾ ਸੀ। ਉਹਦੇ ਘਰ 'ਚ ਹਮੇਸ਼ਾ ਬਾਰਾਂ ਡਾਕਟਰਾਂ ਦੀ ਟੀਮ ਰਹਿੰਦੀ ਸੀ। ਉਹਦੀ ਸਿਹਤ ਚੰਗੀ ਰਵੇ ਇਸ ਲਈ ਅਠਾਰਾਂ ਫਿਟਨੈਸ ਟ੍ਰੇਨਰ ਉਹਦੇ ਕੋਲ ਰਹਿੰਦੇ ਸੀ। ਜੇ ਅਚਾਨਕ ਉਹਦੀ ਤਬੀਅਤ ਖਰਾਬ ਹੋ ਜਾਏ ਜਾਂ ਸਰੀਰ ਦਾ ਕੋਈ ਹਿੱਸਾ ਕੰਮ ਕਰਨਾ ਬੰਦ ਕਰ ਦੇਵੇ, ਇਮੀਡੀਏਟ ਡੋਨੇਟ ਕਰਨ ਦੇ ਲਈ ਬਾਡੀ ਪਾਰਟਸ ਡੋਨਰ ਹਮੇਸ਼ਾ ਤਿਆਰ ਰਹਿੰਦੇ ਸੀ। ਉਹ ਸੌਣ ਤੋਂ ਬਾਅਦ ਜਦੋਂ ਭਾਰੀ ਨੀਂਦ ਦੇ ਵਿੱਚ ਹੋਵੇ, ਉਦੋਂ ਉਸ ਨੂੰ ਪਤਾ ਵੀ ਨਾ ਚੱਲੇ ਜੇ ਆਕਸੀਜਨ ਘਟ ਜਾਵੇ, ਕਿਤੇ ਜਾਨ ਨਾ ਚਲੀ ਜਾਵੇ। ਇਸ ਲਈ ਉਹਦੇ ਬੈੱਡ ਦੇ ਕੋਲ ਹੀ ਟੈਕਨੋਲੋਜੀ ਦਾ ਇੰਤਜ਼ਾਮ ਕੀਤਾ। ਉਹਨੇ ਸੁਪਨੇ ਵੇਖੇ, ਜੋ ਮੈਂ ਲੈ ਰਿਹਾ ਹਾਂ ਇਹਨਾਂ ਸਾਵਧਾਨੀਆਂ ਦੇ ਕਾਰਨ, ਮੈਂ ਜੋ ਖਾ ਰਿਹਾ ਉਸ ਭੋਜਨ ਦੇ ਕਾਰਨ, ਜੋ ਮੈਂ ਕਰ ਰਿਹਾ ਹਾਂ ਐਕਸਰਸਾਈਜ਼ ਦੇ ਕਾਰਨ, ਘੱਟੋ ਘੱਟ ਡੇਢ ਸੌ ਸਾਲ ਤੱਕ ਜੀਣਾ ਹੈ। ਸੁਪਨੇ ਵੇਖੇ। ਇੱਕ ਦਿਨ ਟਵਿੱਟਰ ਜਾਮ ਹੋ ਗਿਆ, ਵਿਕੀਪੀਡੀਆ ਜਾਮ ਹੋ ਗਿਆ, ਏ ਓ ਐਲ ਜਾਮ ਹੋ ਗਿਆ। ਕਦੋਂ? ਜੂਨ ਪੱਚੀ ਤਰੀਕ ਨੂੰ ਦੋ ਹਜ਼ਾਰ ਨੌਂ ਦੁਪਹਿਰ ਤਿੰਨ ਵੱਜ ਕੇ ਪੰਦਰਾਂ ਮਿੰਟ ਤੇ ਸਾਰਾ ਸੋਸ਼ਲ ਮੀਡੀਆ ਪੂਰੇ ਤਰੀਕੇ ਦੇ ਨਾਲ ਜਾਮ ਹੋ ਗਿਆ। ਵਿਕੀਪੀਡੀਆ ਜਾਮ, A O L ਜਾਮ। ਜਾਣਦੇ ਹੋ ਕਿਉਂ? ਉਹ ਅਚਾਨਕ ਮਰ ਗਿਆ। ਉਹਦੇ ਮਰਨ ਦੀ ਖਬਰ ਪੂਰੀ ਦੁਨੀਆ ਦੇ ਵਿੱਚ ਕਿਸ ਤਰ੍ਹਾਂ ਫੈਲ ਗਈ ਸੀ ਕਵਾਂਗੇ, ਅਕਾਊਂਟਸ ਬਲੌਕ ਹੋ ਗਏ, ਸੋਸ਼ਲ ਮੀਡੀਆ ਜਾਮ ਹੋ ਗਿਆ। ਪਿਆਰਿਓ, ਜੋ ਕਹਿ ਰਿਹਾ ਸੀ ਡੇਢ ਸੌ ਸਾਲ ਤੱਕ ਜੀਵਾਂਗਾ ਅਤੇ ਪੰਜਾਹ ਸਾਲ ਤੱਕ ਵੀ ਜੀ ਨਾ ਸਕਿਆ। ਪਿਆਰਿਓ, ਮਰਨ ਤੋਂ ਬਾਅਦ ਇਸ ਧਰਤੀ ਤੇ ਸਭ ਤੋਂ ਜ਼ਿਆਦਾ ਪੈਸਾ ਕਮਾਉਣ ਵਾਲਾ ਕੌਣ ਹੈ? ਕਵਾਂਗੇ ਇਹੀ ਹੈ। ਮਰ ਗਿਆ ਫਿਰ ਵੀ ਮਰਨ ਤੋਂ ਬਾਅਦ ਪੈਸੇ ਕਮਾਉਣ ਵਾਲਿਆਂ ਵਿੱਚੋਂ ਸਭ ਤੋਂ ਜ਼ਿਆਦਾ ਧਨ ਕਮਾਉਣ ਵਾਲੇ ਦੇ ਰੂਪ 'ਚ ਨਾਮ ਕਮਾਇਆ। ਉਹਦਾ ਨਾਮ ਕੀ ਸੀ ਜਾਣਦੇ ਹੋ? ਮਾਈਕਲ ਜੈਕਸਨ। ਪੰਜਾਹ ਸਾਲ ਦੇ ਵਿੱਚ ਹੀ ਮਰ ਗਿਆ। ਵਜ੍ਹਾ ਕੀ ਸੀ? ਕਾਰਨ ਕੀ ਸੀ? ਕੀ ਵਜ੍ਹਾ ਸੀ? ਡਾਕਟਰਾਂ ਨੇ ਡਿਕਲੇਅਰ ਕਰ ਦਿੱਤਾ ਉਹ ਡਰੱਗਸ ਲੈਂਦਾ ਸੀ। ਡਰੱਗਸ। ਤੇਈ ਵਾਰ ਵਿਸ਼ਵ ਰਿਕਾਰਡ ਬਣਾਇਆ, ਤੇਰਾਂ ਵਾਰ ਗ੍ਰਾਮੀ ਅਵਾਰਡ ਪਾਇਆ, ਚਾਲੀ ਵਾਰ ਬਿਲਬੋਰਡ 'ਚ ਉਹਦੇ ਸੌਂਗਸ ਦਾ ਬੈਸਟ ਸੌਂਗ ਅਖਵਾਏ। ਉਹਨੇ ਸੁਪਨਾ ਵੇਖਿਆ ਕਿ ਡੇਢ ਸੌ ਸਾਲ ਤੱਕ ਜਿਉਂਦਾ ਰਵਾਂਗਾ, ਪਰ ਉਹਦੇ ਅਨੁਸਾਰ ਉਸਨੇ ਬੜਾ ਧਿਆਨ ਵੀ ਰੱਖਿਆ, ਲੇਕਿਨ ਉਹਦੇ ਵਿਅਕਤੀਗਤ ਜੀਵਨ 'ਚ ਜੋ ਬੋਝ ਸੀ ਸਹਿਣ ਨਾ ਕਰਕੇ, ਪ੍ਰੈਸ਼ਰ ਸਹਿਣ ਨਾ ਕਰਕੇ, ਆਰਥਿਕ ਮੁਸ਼ਕਿਲ ਸਹਿਣ ਨਾ ਕਰਕੇ ਡਰੱਗਸ ਦਾ ਆਦੀ ਹੋ ਗਿਆ ਸੀ। ਉਹਦੇ ਜੀਵਨ 'ਚ ਜੋ ਦਬਾਅ ਸੀ, ਜੋ ਟੈਨਸ਼ਨ ਸੀ, ਜਿਹਦੇ ਕਾਰਨ ਨੀਂਦ ਨਹੀਂ ਆ ਰਹੀ ਸੀ ਅਤੇ ਨੀਂਦ ਤੋਂ ਬਿਨਾਂ ਉਸਨੇ ਡਰੱਗਸ ਲੈਣੀ ਸ਼ੁਰੂ ਕਰਤੀ ਅਤੇ ਉਸ ਦਾ ਆਦੀ ਹੋ ਗਿਆ। Drugs, drugs, drugs. ਇਹ ਸੁਣੋ, ਉਹਦੇ ਇੰਨੇ ਨਾਮ ਦਾ ਕੀ ਫਾਇਦਾ? ਪੈਸਾ ਜ਼ਿਆਦਾ ਹੋਣ ਦਾ ਕੀ ਫਾਇਦਾ? ਪੂਰੀ ਦੁਨੀਆ 'ਚ ਨਾਮ ਕਮਾਉਣ ਦਾ ਕੀ ਫਾਇਦਾ? ਮਰ ਜਾਣ ਤੋਂ ਬਾਅਦ ਜ਼ਿਆਦਾ ਪੈਸੇ ਕਮਾਉਣ ਵਾਲੇ ਦੇ ਰੂਪ 'ਚ ਉਸ ਸਮੇਂ ਤੋਂ ਲੈ ਕੇ ਅੱਜ ਤੱਕ ਉਸੇ ਦਾ ਹੀ ਨਾਮ ਹੈ। ਮਰ ਜਾਣ ਤੋਂ ਬਾਅਦ ਸਭ ਤੋਂ ਜ਼ਿਆਦਾ ਪੈਸਾ ਕਮਾਉਣ ਵਾਲੇ ਵਿਅਕਤੀ ਦੇ ਰੂਪ 'ਚ ਮਾਈਕਲ ਜੈਕਸਨ ਦਾ ਹੀ ਨਾਮ ਆ। ਉਹਦੀ ਐਲਬਮਸ ਅੱਜ ਵੀ ਵਿਕਦੀ ਆ। ਦੱਸੋ ਕੀ ਫਾਇਦਾ ਹੈ? ਉਹਦੇ ਜੀਵਨ 'ਚ ਇੱਕ ਭਿਆਨਕ ਆਦਤ ਪੈ ਗਈ ਡਰੱਗਸ ਦੀ। ਉਸ ਡਰੱਗਸ ਨਾਲ ਜੋ ਨਸ਼ਾ ਹੁੰਦਾ ਸੀ, ਜਦ ਉਸ ਡਰੱਗਸ ਨਾਲ ਬੇਹੋਸ਼ ਹੋ ਜਾਂਦਾ ਸੀ, ਉਸ ਡਰੱਗਸ ਦੇ ਉਸ ਨਸ਼ੇ ਦਾ ਉਹ ਆਦੀ ਹੋ ਗਿਆ ਸੀ। ਅੱਜ ਕੋਈ ਸਾਡੇ ਵਿਚਕਾਰ ਹੈ, ਤੁਹਾਡੇ ਵਿੱਚੋਂ ਕੋਈ ਟੈਲੈਂਟਡ ਹੋਵੇਗਾ, ਤੁਸੀਂ ਗੱਲਾਂ ਕਰਨ 'ਚ ਤੇਜ਼ ਹੋਵੋਗੇ, ਬੜੇ ਪੜ੍ਹੇ ਲਿਖੇ ਵਿਅਕਤੀ ਹੋਵੋਗੇ, ਬੜੇ ਵਧੀਆ ਟੀਮ ਲੀਡਰ ਹੋਵੋਗੇ।
ਤੁਹਾਡੇ ਕੋਲ ਬੜਾ ਪੈਸਾ ਹੋਏਗਾ ਜਾਂ ਤੁਸੀਂ ਬੜੇ ਸਮਝਦਾਰ ਹੋਵੋਗੇ, ਮੈਨੇਜਮੈਂਟ ਸਕਿੱਲਸ ਤੁਹਾਡੇ ਵਿੱਚ ਹੈ, ਇਹ ਸਭ ਹੋਣ ਦੇ ਬਾਵਜੂਦ ਵੀ ਕੋਈ ਐਸੀ ਬੁਰੀ ਆਦਤ, ਜੇ ਇੱਕ ਬੁਰੀ ਆਦਤ ਤੁਹਾਡੇ ਵਿੱਚ ਆ ਗਈ ਤਾਂ ਉਹ ਹੀ ਕਾਫੀ ਆ। ਤੁਸੀਂ ਕਿੰਨੇ ਵੀ ਵੱਡੇ ਕਿਉਂ ਨਾ ਹੋਵੇ, ਤੁਹਾਨੂੰ ਦਫਨਾਉਣ ਦੇ ਲਈ। ਮਾਈਕਲ ਜੈਕਸਨ, ਉਹਦੇ ਘਰ 'ਚ ਬਾਰਾਂ ਡਾਕਟਰ ਹਮੇਸ਼ਾ ਰਹਿੰਦੇ ਸੀ ਉਹਦੀ ਦੇਖ-ਰੇਖ ਕਰਨ ਲਈ, ਅਠਾਰਾਂ ਫਿਟਨੈਸ ਟ੍ਰੇਨਰ ਸੀ ਉਹਦੀ ਸਿਹਤ ਨੂੰ ਹਮੇਸ਼ਾ ਤੰਦਰੁਸਤ ਰੱਖਣ ਦੇ ਲਈ। ਪਰ ਇਹਨਾਂ ਡਾਕਟਰਾਂ ਵਿੱਚੋਂ ਕੋਈ ਵੀ ਉਹਦੀ ਜਾਨ ਬਚਾ ਨਾ ਸਕਿਆ, ਉਹਦਾ ਪੈਸਾ ਵੀ ਉਸ ਨੂੰ ਬਚਾ ਨਾ ਸਕਿਆ। ਆਖਰ 'ਚ ਉਸਨੇ ਜੋ ਆਸ ਕੀਤੀ, ਉਸ ਜੀਵਨ ਦਾ ਵਨ ਥਰਡ ਵੀ ਉਹ ਜੀ ਨਾ ਸਕਿਆ, ਮਰ ਗਿਆ। ਕਾਰਨ ਜਾਣਦੇ ਹੋ? ਡਰੱਗਸ। ਅੱਜ ਕਈ ਲੋਕ ਜੋ ਉੱਤਮ ਅਹੁਦੇ ਤੇ ਹੈ, ਉਹਨਾਂ ਚੋਂ ਕਈ ਲੋਕ ਡਰੱਗਸ ਦੇ ਆਦੀ ਹੋ ਚੁੱਕੇ ਆ। ਉਹਨਾਂ ਦਿਨਾਂ 'ਚ ਇੱਕ ਹੀਰੋ ਨੇ ਆਤਮ ਹੱਤਿਆ ਕੀਤੀ। ਇਹ ਸਮਾਚਾਰ ਅਸੀਂ ਸੁਣਿਆ। ਕਈ ਦਿਨਾਂ ਤੱਕ ਉਸ ਹੀਰੋ ਦੇ ਬਾਰੇ ਨਿਊਜ਼ ਮੀਡੀਆ 'ਚ, ਸੋਸ਼ਲ ਮੀਡੀਆ 'ਚ ਉਸ ਦੇ ਸਮਾਚਾਰ ਦੇ ਬਾਰੇ ਸੁਣਿਆ। ਬਾਅਦ ਵਿੱਚ ਜੋ ਗੱਲ ਸਾਹਮਣੇ ਆਈ, ਉਹ ਇਹ ਸੀ ਕਿ ਉਹਦੀ ਇੱਕ ਕਮਜ਼ੋਰੀ ਸੀ, ਉਹ ਸੀ ਡਰੱਗਸ। ਡਰੱਗਸ ਦਾ ਆਦੀ ਹੋ ਗਿਆ ਸੀ। ਅੱਜ ਕੋਈ ਇਸ ਜਗ੍ਹਾ ਤੇ ਹੈ, ਇੱਕ ਪਾਸੇ ਤਾਂ ਤੁਸੀਂ ਸਫਲ ਹੋ ਰਹੇ ਹੋ, ਇੱਕ ਪਾਸੇ ਖੁਸ਼ੀ ਨਾਲ ਰਹਿੰਦੇ ਹੋਏ, ਇੱਕ ਪਾਸੇ ਆਨੰਦ ਮਨਾਉਂਦੇ ਹੋਏ ਹੀ ਇਹਨਾਂ ਸਭ ਦੇ ਵਿੱਚ ਕਿਸੇ ਮਿੱਤਰ ਦੇ ਦੁਆਰਾ, ਕਿਸੇ ਸਹੇਲੀ ਦੇ ਦੁਆਰਾ ਡਰੱਗਸ ਦੇ ਆਦੀ ਹੋ ਚੁੱਕੇ ਹੋਵੋਗੇ। ਜੇ ਹੋ ਤਾਂ ਖਬਰਦਾਰ, ਤੁਹਾਡਾ ਜੀਵਨ ਨਾਸ਼ ਹੋ ਜਾਏਗਾ। ਤੁਹਾਨੂੰ ਜੀਣ ਨਹੀਂ ਦਵੇਗਾ, ਅਚਾਨਕ ਤੁਹਾਡੇ ਜੀਵਨ ਨੂੰ ਨਾਸ਼ ਕਰ ਦਵੇਗਾ। ਅਤੇ ਦੂਸਰਾ ਡਿਪਰੈਸ਼ਨ। ਅਮਰੀਕਾ ਦੇ ਵਿੱਚ ਸਟਾਰਬਕਸ ਇਹ ਕਾਮਨ ਹੈ, ਕਿਉਂਕਿ ਸਟਾਰਬਕਸ ਦੀ ਖਾਸੀਅਤ ਇਹ ਸੀ ਕਿ ਤੁਸੀਂ ਜਿੰਨਾ ਵੀ ਮਰਜ਼ੀ ਬੈਠ ਸਕਦੇ ਹੋ, ਚਾਹੇ ਆਪਣਾ ਕੰਪਿਊਟਰ ਲਿਜਾ ਕੇ ਜਾਂ ਲੈਪਟਾਪ ਲਿਜਾ ਕੇ ਤੁਸੀਂ ਕੁਝ ਵੀ ਕਰ ਸਕਦੇ ਹੋ। ਕਿ ਅਮਰੀਕਾ ਵਾਲੇ ਹੀ ਸਟਾਰਬਕਸ ਰੱਖ ਸਕਦੇ ਆ, ਇੰਡੀਆ ਵਾਲੇ ਨਹੀਂ ਰੱਖ ਸਕਦੇ? ਇਹ ਸੋਚ ਕੇ ਇੱਕ ਵਿਅਕਤੀ ਦੇ ਨਵੇਂ ਵਿਚਾਰ ਮਨ 'ਚ ਆਏ। ਸਾਹਮਣੇ ਆ ਕੇ ਬੈਂਗਲੌਰ 'ਚ ਸਟਾਰਬਕਸ ਤੋਂ ਵੀ ਵਧੀਆ ਰਹਿਣਾ ਹੈ ਸੋਚ ਕੇ ਕੌਫੀ ਵੇਚਣ ਦੇ ਲਈ ਕੈਫ ਨੂੰ ਸ਼ੁਰੂ ਕੀਤਾ। ਇੱਕ ਘੰਟਾ ਇੰਟਰਨੈਟ ਫ੍ਰੀ, ਇੱਕ ਕੱਪ ਕੌਫੀ ਸੌ ਰੁਪਏ, ਇੱਕ ਘੰਟਾ ਇੰਟਰਨੈਟ ਯੂਜ਼ ਕਰੋ, ਕੌਫੀ ਪੀਓ, ਸੌ ਰੁਪਏ ਪੇ ਕਰੋ। ਸਫਲ ਹੋ ਗਿਆ। ਭਾਰਤ ਦੇਸ਼ 'ਚ ਵਿਦੇਸ਼ਾਂ ਨਾਲੋਂ ਸਭ ਤੋਂ ਵੱਧ ਕੌਫੀ ਨੂੰ ਐਕਸਪੋਰਟ ਕਰਨ ਵਾਲੇ ਐਕਸਪੋਰਟਰ ਦੇ ਰੂਪ 'ਚ ਰੈਡੀ ਹੋ ਗਿਆ।
ਤੀਹ ਹਜ਼ਾਰ ਟਨ ਕੌਫੀ ਹਰ ਸਾਲ ਸੇਲ ਕਰਦਾ ਸੀ। ਦਸ ਹਜ਼ਾਰ ਏਕੜ ਖੇਤ 'ਚ ਉਹ ਖੇਤੀ ਕਰਿਆ ਕਰਦਾ ਸੀ। ਉਹਦੇ ਕੋਲ ਕਾਫੀ ਸਟੇਟਸ ਸੀ। ਉਹ ਕਾਫੀ ਸ਼ਾਪ ਦੇ ਦੁਆਰਾ ਉਸਨੇ ਜੋ ਸੋਚਿਆ ਉਸ ਤੋਂ ਵੀ ਜ਼ਿਆਦਾ ਉਹ ਸਫਲ ਹੋਇਆ। ਉਹਦਾ ਨਾਮ ਸੀ ਸਿਧਾਰਥਾ, ਵੀ ਜੀ ਸਿਧਾਰਥਾ, ਕਾਫੀ ਡੇ ਦਾ ਫਾਊਂਡਰ। ਜੇ ਅਸੀਂ ਇਹਨਾਂ ਦੇ ਬਾਰੇ ਵੇਖੀਏ ਤਾਂ ਤੀਹ ਹਜ਼ਾਰ ਲੋਕਾਂ ਨੂੰ ਇਹਨਾਂ ਨੇ ਰੋਜ਼ਗਾਰ ਦਿੱਤਾ ਹੈ। ਇਹਨਾਂ ਦਾ ਨੈਟਵਰਕ ਲਗਭਗ ਅਠਾਰਾਂ ਹਜ਼ਾਰ ਕਰੋੜ ਤੱਕ ਪਹੁੰਚ ਗਿਆ। ਸਾਡੇ ਭਾਰਤ ਦੇਸ਼ ਦੇ ਵਿੱਚ ਲਗਭਗ ਸਤਾਰਾਂ ਸੌ ਸ਼ਾਪਸ ਆ। ਭਾਰਤ ਦੇਸ਼ ਦੇ ਵਿੱਚ ਸਭ ਤੋਂ ਜ਼ਿਆਦਾ ਕੌਫੀ ਦਾ ਉਤਪਾਦਕ ਕਰਨ ਵਾਲੇ ਵਿਅਕਤੀ ਦੇ ਰੂਪ 'ਚ ਇਸ ਵਿਅਕਤੀ ਨੇ ਇੱਕ ਵੱਡੇ ਵਪਾਰੀ ਦਾ ਨਾਮ ਕਮਾਇਆ। ਪਰ ਇੱਕ ਦਿਨ ਆਪਣੇ ਬੋਰਡ ਵਾਲਿਆਂ ਨੂੰ ਲੈਟਰ ਲਿਖਿਆ। ਜਾਣਦੇ ਹੋ ਕੀ ਲਿਖਿਆ? ਕਹਿੰਦੇ ਜੋ ਵੀ ਅਸੀਂ ਆਪਣੀ ਕੰਪਨੀ ਨੂੰ ਅੱਗੇ ਲੈ ਕੇ ਜਾਣ ਲਈ ਕੀਤਾ ਸੀ ਉਹ ਕਰ ਦਿੱਤਾ। ਮੈਂ ਬਹੁਤ ਹੀ ਇਸ ਤੋਂ ਲਾਭ ਲੈਣ ਦੇ ਲਈ ਇਸ ਤੇ ਅਸੀਂ ਬਹੁਤ ਹੀ ਮਿਹਨਤ ਕੀਤੀ। ਹੁਣ ਹੁਣ ਮੈਂ ਨਹੀਂ ਕਰ ਸਕਦਾ। ਹੁਣ ਮੈਂ ਆਪਣੀ ਯਾਤਰਾ ਇੱਥੇ ਹੀ ਖਤਮ ਕਰਨਾ ਚਾਹੁੰਦਾ ਹਾਂ। ਇਸ ਤਰ੍ਹਾਂ ਇੱਕ ਲੈਟਰ ਉਸਨੇ ਆਪਣੇ ਬੋਰਡ ਨੂੰ ਭੇਜਿਆ। ਜੁਲਾਈ ਉਨੱਤੀ ਦੋ ਹਜ਼ਾਰ ਉੱਨੀ, ਨੇਤਰਵਤੀ ਨਦੀ ਦੇ ਉੱਪਰ ਜਦ ਉਹ ਸੈਰ ਕਰਨ ਦੇ ਲਈ ਘਰੋਂ ਕਹਿ ਕੇ ਨਿਕਲਿਆ ਤਾਂ ਵਾਕਿੰਗ ਕਰਨ ਗਿਆ ਹੈ, ਇੰਤਜ਼ਾਰ ਕਰਾਂਗਾ, ਡਰਾਈਵਰ ਸੋਚ ਰਿਹਾ ਸੀ। ਉਹ ਆਪਣੇ ਕਾਰੋਬਾਰ ਦੇ ਆਰਥਿਕ ਸਮੱਸਿਆ ਦੇ ਦਬਾਅ ਨੂੰ ਉਹ ਸਹਿਣ ਨਾ ਕਰ ਸਕਿਆ। ਉਹ ਡਿਪਰੈਸ਼ਨ ਨੂੰ ਸਹਿਣ ਨਾ ਕਰ ਸਕਿਆ। ਅਠਾਰਾਂ ਹਜ਼ਾਰ ਕਰੋੜ ਟਰਨਓਵਰ ਜਿਹਦੀ ਕੰਪਨੀ ਦੀ ਸੀ, ਉਹ ਸੈਂਕੜਾ ਕਰੋੜ ਕਰਜ਼ਾ ਚੁਕਾ ਨਹੀਂ ਪਾਇਆ ਤਾਂ ਉਸ ਸਮੇਂ ਟੈਨਸ਼ਨ ਸਹਿਣ ਨਾ ਕਰਕੇ, ਬਰਦਾਸ਼ਤ ਨਾ ਕਰਕੇ, ਉਹ ਡਿਪਰੈਸ਼ਨ ਸਹਿਣ ਨਾ ਕਰਕੇ ਡਰਾਈਵਰ ਨੇ ਸੋਚਿਆ ਵਾਪਸ ਆਏਗਾ, ਮੁੜ ਕੇ ਆਏਗਾ, ਮੁੜ ਕੇ ਆਏਗਾ। ਉਸ ਤੋਂ ਬਾਅਦ ਹਰ ਇੱਕ ਸਮਾਚਾਰ ਚੈਨਲਾਂ ਤੇ breaking news, breaking news, breaking news ਕੀ ਸੀ? Coffee Day the owner is missing. Coffee Day ਦਾ ਮਾਲਕ ਸਿਧਾਰਥਾ ਲਾਪਤਾ ਹੋ ਗਿਆ ਹੈ, ਲਾਪਤਾ ਹੋ ਗਿਆ, ਲਾਪਤਾ ਹੋ ਗਿਆ। ਆਖਰੀ ਵਾਰ ਕਿੱਥੇ ਵੇਖਿਆ ਗਿਆ? ਨੇਤਰਵਤੀ ਪੁਲ ਦੇ ਉੱਪਰ ਵਾਕਿੰਗ ਦੇ ਲਈ ਗਏ, ਉਸ ਤੋਂ ਬਾਅਦ ਉੱਥੇ ਦਿਖਾਈ ਨਾ ਦਿੱਤੇ। ਦੋ ਦਿਨ ਤੋਂ ਬਾਅਦ ਉਹਨਾਂ ਦੀ ਲਾਸ਼ ਮਿਲੀ। ਵਿਅਕਤੀਗਤ ਤੌਰ ਤੇ ਜਦ ਮੈਂ ਇਸ ਨੂੰ ਪੜ੍ਹਿਆ, ਮੈਨੂੰ ਬੜਾ ਦੁੱਖ ਲੱਗਿਆ।
ਤੀਹ ਹਜ਼ਾਰ ਲੋਕਾਂ ਨੂੰ ਰੋਜ਼ਗਾਰ ਦੇ ਪਾਇਆ। ਭਾਰਤ ਦੇਸ਼ ਦੇ ਵਿੱਚ ਹੀ ਪੂਰੇ ਤਰੀਕੇ ਨਾਲ ਇਸ ਨੇ ਕਾਫੀ ਸ਼ਾਪਸ ਨੂੰ ਚਲਾਇਆ। ਇੱਕ ਏਕੜ ਜ਼ਮੀਨ ਤੋਂ ਸ਼ੁਰੂ ਕਰਕੇ ਪੰਦਰਾਂ ਹਜ਼ਾਰ ਏਕੜ ਖੇਤਾਂ 'ਚ ਕੌਫੀ ਦਾ ਉਤਪਾਦਕ ਕਰਨ ਵਾਲਾ ਵਿਅਕਤੀ ਬਣ ਗਿਆ। ਪਰ ਜਦ ਉਹਦੇ ਜੀਵਨ 'ਚ ਡਿਪਰੈਸ਼ਨ ਆਇਆ ਅਤੇ ਜਦ ਇਸ ਤਰ੍ਹਾਂ ਉਸਨੇ ਸੋਚਿਆ ਤਾਂ ਕਰਜ਼ ਨੂੰ ਚੁਕਾ ਪਾਣਾ, ਇਸ ਫਾਈਨੈਂਸ਼ੀਅਲ ਬਰਡਨਸ ਨੂੰ ਤੂੰ ਚੱਕ ਨਹੀਂ ਸਕਦਾ, ਇਹ ਦਬਾਅ ਹੁਣ ਨਹੀਂ ਝੱਲ ਸਕਦਾ। ਇਸ ਤਰ੍ਹਾਂ ਉਸ ਨੂੰ ਬਾਰ-ਬਾਰ ਬਾਰ-ਬਾਰ ਵਿਚਾਰ ਜਦੋਂ ਪਰੇਸ਼ਾਨ ਕਰ ਰਹੇ ਸੀ ਤਾਂ ਉਹ ਬੜਾ ਦੁਖੀ ਹੋ ਗਿਆ। ਉਸ ਸਮੇਂ ਕੋਕਾ ਕੋਲਾ ਕੰਪਨੀ ਵਾਲਿਆਂ ਨੂੰ ਉਸ ਦੀ ਕੰਪਨੀ ਦੇ ਕੁਝ ਸ਼ੇਅਰ ਨੂੰ ਵੇਚਣਾ ਹੈ, ਇਹਦੇ ਬਾਰੇ ਗੱਲਬਾਤ ਚੱਲ ਰਹੀ ਸੀ। ਅਗਰ ਉਹ ਆ ਕੇ ਉਸ ਸ਼ੇਅਰ ਨੂੰ ਖਰੀਦ ਲੈਂਦੇ ਤਾਂ ਸਾਰੇ ਕਰਜ਼ੇ ਖਤਮ ਹੋ ਜਾਣੇ ਸੀ। ਜੇ ਉਹ ਗੱਲਬਾਤ ਪੂਰੀ ਹੁੰਦੇ ਤੱਕ ਵੀ ਰੁਕ ਜਾਂਦਾ ਤਾਂ ਕਰਜ਼ਾ ਉਤਰ ਜਾਣਾ ਸੀ। ਇੱਕ ਵਿਅਕਤੀ ਦੇ ਡਿਪਰੈਸ਼ਨ 'ਚ ਹੋਣ ਤੇ ਕੀ ਹੁੰਦਾ ਹੈ ਜਾਣਦੇ ਹੋ? ਉਹ ਅੱਗੇ ਸੋਚ ਨਹੀਂ ਸਕਦਾ। ਬਸ ਹੋ ਗਿਆ ਮੇਰਾ ਜੀਵਨ, ਇਹ ਟੈਨਸ਼ਨ ਮੈਂ ਸਹਿ ਨਹੀਂ ਸਕਦਾ, ਇਹ ਦਬਾਅ ਮੈਂ ਸਹਿ ਨਹੀਂ ਸਕਦਾ, ਇਹ ਪ੍ਰੈਸ਼ਰ ਮੈਂ ਸਹਿ ਨਹੀਂ ਕਰ ਸਕਦਾ, ਮਰਨਾ ਹੀ ਠੀਕ ਆ। ਅੱਜ ਇਸ ਤਰ੍ਹਾਂ ਕੋਈ ਸੋਚ ਰਿਹਾ ਹੈ? ਅੱਜ ਇਸ ਤਰ੍ਹਾਂ ਦਾ ਕੋਈ ਹੈ ਜੋ ਕਿਸੇ ਨੂੰ ਦੱਸ ਨਾ ਸਕੀਏ ਕਿ ਐਸੀ ਭਿਆਨਕ ਸਮੱਸਿਆ ਚੋਂ ਨਿਕਲ ਰਹੇ ਹੋ, ਕਿ ਆਰਥਿਕ ਦਬਾਅ ਦੇ ਵਿੱਚ ਹੋ? ਇੱਕ ਦਿਨ ਇੱਕ ਭਾਈ ਮੇਰੇ ਕੋਲ ਆਇਆ, ਇੱਕ ਵੱਡਾ ਵਪਾਰੀ ਸੀ। ਆ ਕੇ ਕਹਿਣ ਲੱਗਾ, ਪਾਸਟਰ ਜੀ, ਮੇਰੇ ਲਈ ਪ੍ਰਾਰਥਨਾ ਕਰੋ, ਮੈਂ ਇੱਕ ਵੱਡੀ ਕੰਪਨੀ ਦਾ ਮਾਲਿਕ ਹਾਂ, ਆਰਥਿਕ ਮੁਸ਼ਕਿਲ ਚੋਂ ਨਿਕਲ ਰਿਹਾ ਹਾਂ, ਇਹ ਟੈਨਸ਼ਨ ਸਹਿਣ ਨਹੀਂ ਕਰ ਪਾ ਰਿਹਾ ਹਾਂ, ਮੇਰਾ ਬ੍ਰੇਨ ਕਿਤੇ ਕ੍ਰੈਸ਼ ਨਾ ਹੋ ਜਾਏ। ਇਸ ਤਰ੍ਹਾਂ ਉਹ ਕਹਿਣ ਲੱਗਾ। ਤਦ ਮੈਂ ਕਿਹਾ, ਇੰਨੇ ਵੱਡੇ ਦਬਾਅ ਨੂੰ ਸਹਿਣ ਨਾਲੋਂ ਚੰਗਾ ਹੈ ਕਿ ਤੁਸੀਂ ਆਪਣੇ ਪਰਿਵਾਰ ਨਾਲ ਬਹਿ ਕੇ ਆਪਣੀਆਂ ਸਮੱਸਿਆਵਾਂ ਉਹਨਾਂ ਨੂੰ ਦੱਸ ਸਕਦੇ ਹੋ ਨਾ। ਜੇ ਤੁਸੀਂ ਆਪਣੀ ਟੈਨਸ਼ਨ ਵੰਡੋਗੇ ਤਾਂ ਕੁਝ ਨਾ ਕੁਝ ਹਲਕਾ ਹੋਏਗਾ ਨਾ। ਤੁਸੀਂ ਆਪਣੀ ਟੈਨਸ਼ਨ ਆਪਣੀ ਪਤਨੀ ਨੂੰ, ਆਪਣੇ ਪਰਿਵਾਰ ਦੇ ਲੋਕਾਂ ਨੂੰ ਦੱਸੋ, ਆਪਣੇ ਬੱਚਿਆਂ ਨੂੰ ਦੱਸੋ। ਉਸਨੇ ਕਿਹਾ, ਸੌਰੀ ਪਾਸਟਰ ਜੀ, ਮੈਂ ਆਪਣੇ ਪਰਿਵਾਰ ਨੂੰ ਦੱਸ ਨਹੀਂ ਸਕਦਾ। ਇਹਦਾ ਕਾਰਨ ਹੈ, ਉਹ ਕਿਉਂ ਵੰਡ ਨਹੀਂ ਸਕਦਾ ਮੈਂ ਨਹੀਂ ਜਾਣਦਾ। ਕਈ ਵਾਰ ਪਤਨੀਆਂ ਸਮਝ ਸਕਦੀਆਂ ਹੈ, ਕਈ ਵਾਰ ਗਲਤ ਵੀ ਸਮਝ ਸਕਦੀਆਂ ਹੈ, ਜਾਂ ਫਿਰ ਜੇ ਮਾਂ-ਬਾਪ ਨੂੰ ਦੱਸਾਂਗੇ ਤਾਂ ਉਹਨਾਂ ਨੂੰ ਫਾਲਤੂ ਟੈਨਸ਼ਨ ਕਿਉਂ ਦੇਣੀ? ਉਹ ਸੋਚਦੇ ਆ ਸਾਡਾ ਬੇਟਾ ਸਫਲ ਬਿਜ਼ਨਸਮੈਨ ਆ, ਇਹ ਇੰਨੇ ਕਰਜ਼ੇ ਵਿੱਚ ਆ, ਇਹ ਸਾਰੇ ਕਰਜ਼ੇ ਕਦੋਂ ਚੁਕਾਏ ਜਾਣਗੇ, ਇਹ ਦੁੱਖ ਵਿੱਚੋਂ ਇਹ ਕਦੋਂ ਬਾਹਰ ਨਿਕਲੇਗਾ ਅਤੇ ਕਦੋਂ ਇਹ ਸਾਡਾ ਸਹਾਰਾ ਬਣੇਗਾ। ਇਹ ਸਭ ਸੋਚ ਕੇ ਬੁਢਾਪੇ ਦੇ ਵਿੱਚ ਇਹ ਕਿਉਂ ਟੈਨਸ਼ਨ 'ਚ ਪਵੇ? ਪਤਨੀ ਨੂੰ ਕਿਉਂ ਟੈਨਸ਼ਨ ਦੇਣੀ ਆ, ਆਪਣੇ ਬੱਚਿਆਂ ਨੂੰ ਕਿਉਂ ਟੈਨਸ਼ਨ ਦੇਣੀ ਆ, ਉਹ ਡਰ ਜਾਣਗੇ। ਸਾਰੀ ਟੈਨਸ਼ਨ ਮੈਂ ਹੀ ਸਹਿ ਲਵਾਂਗਾ। ਯੈਸ, ਅੱਜ ਸਾਰੇ ਲੋਕ, ਪਤੀ ਹੋ ਸਕਦਾ, ਪਤਨੀ ਹੋ ਸਕਦੀ, ਬੱਚੇ ਹੋ ਸਕਦੇ ਆ, ਬਜ਼ੁਰਗ ਹੋ ਸਕਦੇ ਆ, ਟੈਨਸ਼ਨ ਚੋਂ ਨਿਕਲ ਸਕਦੇ ਆ। ਕੋਈ ਹੈ ਸਾਡੇ ਵਿਚਕਾਰ ਐਸਾ? Tensions, tensions, tensions.
ਐਸੇ ਲੋਕਾਂ ਨੂੰ ਪ੍ਰਭੂ ਅੱਜ ਬੁਲਾ ਰਹੇ ਆ। ਅਤੇ ਉਹ ਸੱਦਾ ਕੀ ਹੈ? ਹੇ ਸਾਰੇ ਬੋਝ ਦੇ ਹੇਠਾਂ ਦੱਬੇ ਹੋਏ, ਮੇਰੇ ਕੋਲ ਆਓ ਅਤੇ ਮੈਂ ਤੁਹਾਨੂੰ ਆਰਾਮ ਦਵਾਂਗਾ। ਇਸ ਤਰ੍ਹਾਂ ਪ੍ਰਭੂ ਅੱਜ ਸੱਦਾ ਦੇ ਰਹੇ ਆ, ਮੇਰੇ ਕੋਲ ਆਓ। ਤੁਹਾਡੀ ਸਮੱਸਿਆ ਚਾਹੇ ਕਿੱਦਾਂ ਦੀ ਵੀ ਆ, ਮੇਰੇ ਕੋਲ ਆਓ। ਤੁਹਾਡੀ ਬਿਮਾਰੀ ਕਿੰਨੀ ਵੱਡੀ ਕਿਉਂ ਨਾ ਹੋਵੇ, ਮੇਰੇ ਕੋਲ ਆਓ। ਤੁਹਾਡੀ ਆਰਥਿਕ ਸਮੱਸਿਆ ਚਾਹੇ ਕਿੰਨੀ ਵੀ ਵੱਡੀ ਹੋਵੇ, ਚਾਹੇ ਕਰਜ਼ਾ ਤੁਹਾਡੇ ਤੇ ਕਿੰਨਾ ਕਿਉਂ ਨਾ ਹੋਵੇ, ਜਾਂ ਉਸ ਕਾਰਨ ਤੁਸੀਂ ਦਬ ਰਹੇ ਹੋ, ਤੁਸੀਂ ਮੇਰੇ ਕੋਲ ਆਓ। ਮੈਂ ਤੁਹਾਡੇ ਬਾਰੇ ਸੋਚ ਰਿਹਾ ਹਾਂ ਅਤੇ ਤੁਸੀਂ ਮੇਰੇ ਕੋਲ ਆ ਜਾਵੋ। ਇੱਕ ਲੜਕਾ ਕਾਰੋਬਾਰ ਕਰਦਾ ਸੀ। ਹੋਲਸੇਲ ਦੀ ਦੁਕਾਨ ਤੇ ਜਾ ਕੇ ਉਹ ਆਪਣੀ ਲੋੜ ਦੇ ਅਨੁਸਾਰ ਕਰਿਆਨੇ ਦਾ ਸਮਾਨ ਖਰੀਦਦਾ ਸੀ। ਹੋਲਸੇਲ ਦੁਕਾਨ ਤੋਂ ਖਰੀਦ ਕੇ ਉਹ ਆਪਣੀ ਦੁਕਾਨ ਤੇ ਕੁਝ ਪਰਸੈਂਟ ਮੁਨਾਫੇ ਦੇ ਲਈ ਉਹ ਆਪਣੀ ਦੁਕਾਨ ਤੇ ਲਿਆਉਂਦਾ ਹੁੰਦਾ ਸੀ। ਜੇ ਉਹ ਪੰਜਾਹ ਹਜ਼ਾਰ ਦਾ ਸੌਦਾ ਲੈਂਦਾ ਸੀ ਤਾਂ ਕਹੇ ਸਮੇਂ ਦੇ ਅਨੁਸਾਰ ਉਹ ਦੇ ਵੀ ਦਿੰਦਾ ਸੀ। ਬੜੀ ਸ਼ਰਧਾ ਵਿਖਾਉਂਦਾ ਸੀ, ਕਿਉਂਕਿ ਕਈ ਲੋਕ ਪਰ ਕਈਆਂ ਨੇ ਪੈਸੇ ਦਿੱਤੇ ਨਹੀਂ ਸੀ, ਪਰ ਇਹ ਲੜਕਾ ਇਸ ਤਰ੍ਹਾਂ ਦਾ ਨਹੀਂ ਸੀ। ਇਹ ਪੈਸੇ ਵਾਪਸ ਕਰਦਾ ਸੀ। ਜਿੰਨਾ ਮਾਲ ਉਹ ਲੈ ਕੇ ਜਾਂਦਾ ਸੀ, ਉਸ ਦਾ ਪੈਸਾ ਉਹ ਸਮੇਂ ਤੇ ਵਾਪਸ ਕਰਦਾ ਸੀ। ਇਹ ਲੜਕਾ ਵਧੀਆ ਰਵੇ, ਇਹ ਲੜਕਾ ਉੱਨਤੀ ਕਰੇ, ਸਫਲਤਾ ਪਾਵੇ, ਇਸ ਤਰ੍ਹਾਂ ਆਸ ਕਰਦਾ ਸੀ, ਕਿਉਂਕਿ ਉਹਦੇ ਸਮੇਂ ਤੇ ਪੈਸੇ ਦੇਣ ਦੀ ਆਦਤ ਨੂੰ ਵੇਖ ਕੇ ਹੋਲਸੇਲ ਦੇ ਮਾਲਿਕ ਨੇ ਸੋਚਿਆ, ਇਹ ਲੜਕਾ ਤਰੱਕੀ ਕਰੇ, ਵਧੀਆ ਹੈ, ਇਹਦਾ ਭਵਿੱਖ ਚੰਗਾ ਹੋਣਾ ਚਾਹੀਦਾ ਹੈ, ਆਸ ਕਰਦਾ ਸੀ। ਕੁਝ ਸਮਾਂ ਬੀਤਣ ਤੋਂ ਬਾਅਦ ਉਹ ਜਵਾਨ ਲੜਕਾ ਉਸ ਮਾਲਿਕ ਦੇ ਕੋਲ ਆ ਕੇ ਕਹਿੰਦਾ, ਸੁਣੋ, ਮੈਂ ਇੱਥੋਂ ਦੂਜੇ ਸ਼ਹਿਰ ਜਾ ਰਿਹਾ ਹਾਂ, ਉੱਥੇ ਕੰਮ ਸ਼ੁਰੂ ਕਰਨਾ ਚਾਹੁੰਦਾ ਹਾਂ। ਹਜੇ ਤੱਕ ਜਦੋਂ ਵੀ ਆ ਕੇ ਤੁਹਾਡੇ ਤੋਂ ਸਮਾਨ ਮੰਗਿਆ, ਤੁਸੀਂ ਨਾ ਕਹਿੰਦੇ ਬਿਨਾਂ ਦਿੰਦੇ ਰਹੇ, ਇਸ ਲਈ thanks ਕਹਿਣ ਆਇਆ ਹਾਂ। ਮੈਂ ਤੁਹਾਡਾ ਅਹਿਸਾਨ ਭੁੱਲ ਨਹੀਂ ਸਕਦਾ। ਤੁਹਾਡਾ ਧੰਨਵਾਦ। ਮੈਂ ਜਦੋਂ ਵੀ ਆਵਾਂਗਾ ਅਤੇ ਜਦੋਂ ਵੀ ਆ ਕੇ ਤੁਹਾਡੇ ਤੋਂ ਸਮਾਨ ਲੈਂਦਾ ਸੀ, ਤੁਸੀਂ ਨਾ ਨਹੀਂ ਕਰਦੇ ਸੀ, ਧੰਨਵਾਦ। ਮੈਂ ਦੂਜੇ ਸ਼ਹਿਰ ਜਾ ਰਿਹਾ ਹਾਂ, ਸੋਚਿਆ ਉੱਥੇ ਜਾ ਕੇ ਕਾਰੋਬਾਰ ਸ਼ੁਰੂ ਕਰਾਂਗਾ। ਹੋਲਸੇਲ ਦੇ ਮਾਲਿਕ ਨੇ ਉਸ ਨੂੰ ਵੇਖ ਕੇ, ਉਹਦੇ ਹੱਥ ਵਿੱਚ ਇੱਕ ਬਿਜ਼ਨਸ ਕਾਰਡ ਸੀ, ਉਸ ਨੂੰ ਦੇਖ ਕੇ ਕਿਹਾ, ਬਾਬੂ, ਤੈਨੂੰ ਜਦੋਂ ਵੀ ਲੋੜ ਪਵੇ, ਜੇ ਤੈਨੂੰ ਕਦੇ ਵੀ ਕੋਈ ਸਮੱਸਿਆ ਆਵੇ ਅਤੇ ਜਿਹਦਾ ਹੱਲ ਤੂੰ ਕਦੇ ਨਹੀਂ ਕਰ ਸਕਦਾ, ਤੂੰ ਮੈਨੂੰ ਖਬਰ ਭੇਜੀਂ। ਜ਼ਰੂਰ ਮੈਨੂੰ ਤੂੰ ਖਬਰ ਭੇਜੀਂ, ਜੋ ਮੇਰੇ ਤੋਂ ਹੋਏਗਾ ਮੈਂ ਸਹਾਇਤਾ ਕਰਾਂਗਾ। ਮੈਂ ਚਾਹੁੰਦਾ ਹਾਂ ਤੇਰੇ ਵਰਗੇ ਲੋਕ ਹਮੇਸ਼ਾ ਅੱਗੇ ਵਧਣ। ਧੰਨਵਾਦ ਜੀ। ਉਹਨੇ ਬਿਜ਼ਨਸ ਕਾਰਡ ਲਿਆ ਤੇ ਚਲਾ ਗਿਆ। ਕੁਝ ਸਮੇਂ ਤੋਂ ਬਾਅਦ ਉਸ ਸ਼ਹਿਰ ਦੇ ਵਿੱਚ ਲੜਕਾ ਜੋ ਕਾਰੋਬਾਰ ਕਰ ਰਿਹਾ ਸੀ, ਉਸ 'ਚ ਉਹਨੂੰ ਘਾਟਾ ਪੈ ਗਿਆ।
ਉਹ ਆਪਣੀ ਲੋੜ ਦੇ ਮੁਤਾਬਿਕ ਸਮਾਨ ਲੈ ਕੇ ਆਉਂਦਾ ਸੀ। ਸੇਲ ਜ਼ਿਆਦਾ ਨਾ ਹੋਣ ਦੇ ਕਾਰਨ ਕਰਜ਼ਾ ਵੱਧਦਾ ਗਿਆ। ਉਹ ਆਪਣਾ ਕਰਜ਼ਾ ਚੁਕਾ ਨਹੀਂ ਪਾ ਰਿਹਾ ਸੀ। ਜਿਨ੍ਹਾਂ ਨੇ ਕਰਜ਼ਾ ਦਿੱਤਾ ਆ ਕੇ ਲੜ ਰਹੇ ਸੀ। ਕੀ ਕਰਨਾ ਸਮਝ ਨਹੀਂ ਆ ਰਿਹਾ ਸੀ। ਐਸੇ ਸਮੇਂ ਤੇ ਹੋਲਸੇਲਰ ਦਾ ਦਿੱਤਾ ਗਿਆ ਬਿਜ਼ਨਸ ਕਾਰਡ ਉਸ ਨੂੰ ਵੇਖਿਆ, ਉਸ ਤੇ ਪਤਾ ਵੇਖਿਆ ਅਤੇ ਉਸ ਨੂੰ ਚਿੱਠੀ ਲਿਖੀ, ਮਾਲਿਕ, ਮੇਰੇ ਹਾਲਾਤ ਠੀਕ ਨਹੀਂ ਆ, ਆਰਥਿਕ ਸਮੱਸਿਆਵਾਂ ਦੇ ਵਿੱਚ ਹਾਂ, ਬੜਾ ਦਬਾਅ ਹੈ, ਤੁਹਾਨੂੰ ਦੱਸਣਾ ਨਹੀਂ, ਤੁਹਾਨੂੰ ਕਹਿਣਾ ਨਹੀਂ ਅਤੇ ਮੇਰਾ ਮਨ ਮੰਨ ਨਹੀਂ ਰਿਹਾ, ਲੇਕਿਨ ਤੁਹਾਡੇ ਤੋਂ ਇਲਾਵਾ ਮੈਨੂੰ ਕੋਈ ਦਿਖਾਈ ਨਹੀਂ ਦੇ ਰਿਹਾ। ਜੇ ਤੁਸੀਂ ਦਸ ਲੱਖ ਮੈਨੂੰ ਕਰਜ਼ਾ ਦਓਗੇ ਤਾਂ ਮੇਰੇ ਸਾਰੇ ਦੁੱਖ ਦੂਰ ਹੋਣਗੇ, ਮੇਰੀ ਮਦਦ ਕਰੋ। ਤਿੰਨ ਦਿਨਾਂ ਦੇ ਅੰਦਰ ਪੈਸੇ ਭਿਜਵਾ ਦਿਓ। ਜੇ ਤਿੰਨ ਦਿਨਾਂ 'ਚ ਮੈਨੂੰ ਪੈਸੇ ਨਾ ਮਿਲੇ ਤਾਂ ਸ਼ਾਇਦ ਮੇਰਾ ਜੀਣਾ ਮੁਸ਼ਕਿਲ ਹੋਏਗਾ। ਇਸ ਤਰ੍ਹਾਂ ਦੇ ਨਾਲ ਚਿੱਠੀ ਲਿਖੀ। ਜੋ ਲੋਕ ਆ ਰਹੇ ਸੀ ਉਹਨਾਂ ਨੂੰ ਕਹਿ ਰਿਹਾ ਸੀ ਕਿ ਮੈਨੂੰ ਤਿੰਨ ਦਿਨ ਦਾ ਟਾਈਮ ਦਿਓ, ਮੈਂ ਸਭ ਦੇ ਪੈਸੇ ਦੇ ਦਿਆਂਗਾ। ਜੇ ਚੁਕਾ ਨਾ ਸਕਿਆ ਤਾਂ ਮੇਰਾ ਘਰ ਲੈ ਲਿਓ, ਮੇਰਾ ਜੋ ਕੁਝ ਵੀ ਆ ਸਭ ਤੁਸੀਂ ਲੈ ਕੇ ਜਾ ਸਕਦੇ ਹੋ। ਉਹ ਮਾਨਸਿਕ ਤੌਰ ਤੇ ਤਿਆਰ ਹੋ ਗਿਆ ਸੀ। ਜੇ ਉਹ ਤਿੰਨ ਦਿਨਾਂ 'ਚ ਮਦਦ ਨਹੀਂ ਕਰਨਗੇ, ਮੇਰੇ ਕੋਲ ਇੱਕ ਹੀ ਰਸਤਾ ਹੈ, ਆਤਮ ਹੱਤਿਆ ਕਰਨਾ। ਦੋ ਦਿਨ ਬੀਤ ਗਏ, ਪੰਤਾਲੀ ਘੰਟੇ ਬੀਤ ਗਏ, ਜੋ ਮਦਦ ਸੋਚੀ ਉਹ ਨਹੀਂ ਆਈ। ਤੀਸਰਾ ਦਿਨ ਆ ਗਿਆ, ਉਹਨੇ ਸੋਚਿਆ ਸਹਾਇਤਾ ਭੇਜੇਗਾ, ਪਰ ਨਹੀਂ ਆਈ। ਤੀਸਰੇ ਦਿਨ ਜਿਨ੍ਹਾਂ ਲੋਕਾਂ ਨੇ ਪੈਸੇ ਦੇਣੇ ਸੀ ਉਹ ਵੀ ਨਹੀਂ ਆਏ। ਉਹਨਾਂ ਦੇ ਆਉਣ ਦਾ ਸਮਾਂ ਹੋ ਗਿਆ ਸੀ। ਉਹਨਾਂ ਨੂੰ ਸਮਝ ਆ ਗਿਆ, ਉਹ ਹੋਲਸੇਲਰ ਨੇ ਮੈਨੂੰ ਬਿਜ਼ਨਸ ਕਾਰਡ ਦਿੱਤਾ ਹੈ, ਲੇਕਿਨ ਪਤਾ ਨਹੀਂ ਸੱਚਮੁੱਚ ਕੀ ਉਹ ਮੇਰੀ ਮਦਦ ਕਰੇਗਾ ਜਾਂ ਨਹੀਂ ਕਰੇਗਾ। ਮੇਰਾ ਕੰਮ ਹੋ ਗਿਆ, ਇਹ ਸੋਚ ਕੇ ਫੈਨ ਤੇ ਫਾਂਸੀ ਤਰ੍ਹਾਂ ਬਣਾਇਆ ਅਤੇ ਸੋਚ ਰਿਹਾ ਸੀ ਕਿ ਫਾਂਸੀ ਲਾ ਕੇ ਮਰ ਜਾਵਾਂਗਾ। ਕਿਸ ਨੇ ਦਰਵਾਜ਼ਾ ਖੜਖਟਾਇਆ, ਸਮਝ ਆ ਗਿਆ ਕਿਉਂਕਿ ਤਿੰਨ ਦਿਨ ਬੀਤ ਗਏ ਸੀ। ਜਿਨ੍ਹਾਂ ਨੇ ਪੈਸਾ ਦਿੱਤਾ ਉਹ ਆ ਗਏ। ਹੁਣ ਮਰਨਾ ਮੇਰੇ ਲਈ ਠੀਕ ਆ, ਇਹ ਸੋਚ ਕੇ ਉਸ ਰੱਸੀ ਨੂੰ ਆਪਣੇ ਗਲੇ 'ਚ ਪਾ ਕੇ ਮਰਨ ਹੀ ਵਾਲਾ ਸੀ। ਉਸ ਸਮੇਂ ਦਰਵਾਜ਼ੇ ਦੇ ਕੋਲ ਇੱਕ ਆਵਾਜ਼ ਸੁਣੀ। ਉਹ ਆਵਾਜ਼ ਕਿਹਦੀ ਸੀ ਜਾਣਦੇ ਹੋ? ਉਸ ਨੂੰ ਬੀਤੇ ਦਿਨਾਂ 'ਚ ਜਿੰਨਾ ਸਟਾਕ ਚਾਹੀਦਾ ਸੀ ਜੋ ਦਿੰਦਾ ਸੀ, ਉਹ ਹੋਲਸੇਲਰ ਦੀ ਆਵਾਜ਼ ਸੀ। ਜਲਦੀ ਨਾਲ ਉਹ ਰੱਸੀ ਨੂੰ ਸੁੱਟਿਆ, ਸਟੂਲ ਤੋਂ ਥੱਲੇ ਉਤਰਿਆ, ਦਰਵਾਜ਼ੇ 'ਚ ਗਿਆ, ਸਾਹਮਣੇ ਹੋਲਸੇਲਰ ਖੜਾ ਸੀ। ਤਦ ਉਸਨੇ ਕਿਹਾ, ਤੇਰੀ ਚਿੱਠੀ ਮੈਨੂੰ ਮਿਲੀ। ਦੋ ਦਿਨ ਪਹਿਲਾਂ ਹੀ ਮੈਂ ਸ਼ਹਿਰ ਦੇ ਵਿੱਚ ਆਇਆ ਹਾਂ। ਤੁਸੀਂ ਜਿਹਦੇ ਜਿਹਦੇ ਕਰਜ਼ਦਾਰ ਸੀ ਉਹਨਾਂ ਸਾਰਿਆਂ ਦਾ ਕਰਜ਼ਾ ਮੈਂ ਦੇ ਦਿੱਤਾ ਹੈ, ਵਿਆਜ ਸਮੇਤ ਦੇ ਦਿੱਤਾ ਹੈ। ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ ਆ। ਮੇਰੇ ਕੋਈ ਬੇਟਾ ਨਹੀਂ ਆ, ਕੋਈ ਸੰਤਾਨ ਨਹੀਂ ਆ। ਮੈਂ ਇੱਕ ਫੈਸਲਾ ਕੀਤਾ, ਤੇਰੇ ਵਰਗਾ ਚੰਗਾ ਵਿਅਕਤੀ, ਤੇਰੇ ਵਰਗਾ ਖਰਾ ਵਿਅਕਤੀ ਹਮੇਸ਼ਾ ਤਰੱਕੀ ਕਰੇ। ਮੈਂ ਆਪਣੀ ਕੰਪਨੀ ਦਾ ਤੈਨੂੰ ਹੀ ਮੈਨੇਜਰ ਬਣਾਉਣਾ ਹੈ ਸੋਚ ਕੇ ਆਇਆ ਹਾਂ।
ਕੁਝ ਹੀ ਸਮੇਂ ਜਿਹੜਾ ਵਿਅਕਤੀ ਮਰਨ ਵਾਲਾ ਸੀ, ਉਸ ਨੂੰ ਅਦਭੁਤ ਭਵਿੱਖ ਦਿੱਤਾ। ਪਿਆਰਿਓ, ਉਹ ਹੋਲਸੇਲਰ ਉਹਦੇ ਨਾਲੋਂ ਵੀ ਮਹਾਨ ਅਨੁਗ੍ਰਹਿ ਕਰਨ ਵਾਲਾ ਪਰਮੇਸ਼ਵਰ ਹੈ ਅਤੇ ਉਸ ਦਾ ਨਾਮ ਪ੍ਰਭੂ ਯੀਸ਼ੂ ਮਸੀਹ ਹੈ। ਮੇਰੇ ਭੈਣੋ ਅਤੇ ਭਰਾਵੋ, ਅੱਜ ਮੈਂ ਨਹੀਂ ਜਾਣਦਾ ਕਿ ਤੁਸੀਂ ਕਿੰਨਾ ਹਾਲਾਤਾਂ 'ਚ ਇਹਨਾਂ ਵਚਨਾਂ ਨੂੰ ਸੁਣ ਰਹੇ ਹੋ। ਹੋ ਸਕਦਾ ਤੁਹਾਡਾ ਮਨ ਕਹਿ ਰਿਹਾ ਹੋਵੇ ਜਾਂ ਤੁਹਾਡੀ ਸਮੱਸਿਆ ਕਹਿ ਰਹੀ ਹੋਵੇ ਜਾਂ ਫਿਰ ਤੁਹਾਡੇ ਜੀਵਨ ਦੀਆਂ ਜੋ ਮਾੜੀਆਂ ਪਰਿਸਥਿਤੀਆਂ ਹੈ, ਜੋ ਮਾੜੇ ਹਾਲਾਤ ਹੈ, ਤੁਹਾਨੂੰ ਕਹਿ ਰਹੇ ਹੈ ਤੁਹਾਡਾ ਜੀਣਾ ਵਿਅਰਥ ਆ, ਜੀ ਕੇ ਕੁਝ ਹਾਸਲ ਨਹੀਂ ਕਰ ਸਕਦਾ, ਮਰ ਜਾ। ਡਿਪਰੈਸ਼ਨ, ਮਰਨਾ ਹੀ ਤੇਰੇ ਲਈ ਠੀਕ ਆ, ਇਸ ਪਤੀ ਨਾਲ ਤੂੰ ਰਹਿ ਨਹੀਂ ਸਕਦੀ, ਇਸ ਝਗੜਾਲੂ ਨਾਲ ਤੂੰ ਜੀ ਨਹੀਂ ਸਕਦਾ, ਇਹਨਾਂ ਬੱਚਿਆਂ ਨੂੰ ਤੁਸੀਂ ਪਾਲ ਨਹੀਂ ਸਕਦੇ, ਇਹਨਾਂ ਦੁੱਖਾਂ ਨੂੰ ਦੂਰ ਨਹੀਂ ਕਰ ਸਕਦੇ, ਇਹ ਸ਼ਰਮਿੰਦਗੀ ਨੂੰ ਸਹਿਣ ਨਹੀਂ ਕਰ ਸਕਦੇ, ਇਹਨਾਂ ਆਰਥਿਕ ਮੁਸੀਬਤਾਂ ਤੋਂ ਬਾਹਰ ਨਹੀਂ ਨਿਕਲ ਸਕਦੇ। ਸਿਰਫ ਇੱਕ ਹੀ ਰਾਸਤਾ ਹੈ, ਮੌਤ। ਕੋਈ ਹੈ ਸਾਡੇ ਵਿਚਕਾਰ ਉਸੇ ਰਾਹ ਨੂੰ ਆਪਣਾ ਰਾਹ ਸਮਝਣ ਵਾਲਾ ਕੋਈ ਹੈ ਤਾਂ ਸੁਣੋ। ਅਸਲ 'ਚ ਕਾਫੀ ਡੇ ਦਾ ਫਾਊਂਡਰ ਸੀਈਓ ਸਿਧਾਰਥਾ ਨੂੰ ਮਰਨ ਦੀ ਲੋੜ ਨਹੀਂ ਸੀ ਪਿਆਰਿਓ। ਉਹਦੇ ਕੋਲ ਜੋ ਸ਼ੇਅਰ ਸੀ, ਅਗਰ ਉਹ ਵੇਚ ਦਿੰਦਾ ਤਾਂ ਉਹ ਆਪਣੇ ਕਰਜ਼ੇ ਤੋਂ ਬਾਹਰ ਆ ਜਾਂਦਾ। ਪਰ ਜਦੋਂ ਇੱਕ ਵਿਅਕਤੀ ਡਿਪਰੈਸ਼ਨ ਦੇ ਵਿੱਚ ਹੁੰਦਾ ਹੈ, ਉਹ ਸੋਚ ਨਹੀਂ ਪਾਉਂਦਾ। ਸ਼ੈਤਾਨ ਜਦੋਂ ਕਿਸੇ ਵਿਅਕਤੀ ਨੂੰ ਡਿਪਰੈਸ਼ਨ ਦੇ ਵਿੱਚ ਲੈ ਕੇ ਆਉਂਦਾ ਹੈ, ਉਦੋਂ ਉਹ ਇਨਸਾਨ ਸਹੀ ਗੱਲਾਂ ਨੂੰ ਸਮਝ ਨਹੀਂ ਪਾਉਂਦਾ। ਅੱਜ ਤੁਸੀਂ ਕਿੰਨੇ ਵੀ ਪਾਪੀ ਹੋ, ਤੁਸੀਂ ਕਿੰਨਾ ਵੀ ਨਾਸ਼ ਹੋ ਗਏ ਹੋਵੋਗੇ, ਜਾਂ ਸ਼ਰਾਬ ਜਾਂ ਡਰੱਗ ਜਾਂ ਡਿਪਰੈਸ਼ਨ ਦੇ ਨਾਲ ਅੱਜ ਤੁਸੀਂ ਮੁਸੀਬਤ ਦੇ ਵਿੱਚ ਘਬਰਾ ਰਹੇ ਹੋ। ਪ੍ਰਭੂ ਤੁਹਾਨੂੰ ਮਾਫ ਕਰਨ ਦੇ ਲਈ ਤਿਆਰ ਹੈ। ਮਾਫੀ ਮੰਗ ਕੇ ਇਹਨਾਂ ਨਿਕੰਮੀਆਂ ਗੱਲਾਂ ਤੋਂ ਛੁਟਕਾਰਾ ਪਾ ਕੇ ਸ਼ਾਂਤੀ ਨਾਲ ਜੀਣ ਲਈ ਕੀ ਤੁਸੀਂ ਤਿਆਰ ਹੋ? ਜੇ ਹਾਂ ਕਰਦੇ ਹੋ ਤਾਂ ਮੇਰੇ ਨਾਲ ਮਿਲ ਕੇ ਪ੍ਰਾਰਥਨਾ ਕਰੋ। ਪਵਿੱਤਰ ਪਰਮੇਸ਼ਵਰ ਪਿਤਾ, ਸਾਮਰਥੀ ਵਚਨ ਤੁਸੀਂ ਸਾਨੂੰ ਦਿੱਤੇ ਹੈ। ਜਵਾਨੀ ਦੇ ਵਿੱਚ ਹੀ ਜੀਵਨ 'ਚ ਅੱਗੇ ਵਧਣਾ ਸੀ, ਐਸੇ ਸਮੇਂ ਤੇ ਹੀ ਪਿਤਾ ਨਾਸ਼ ਹੋਣ ਵਾਲੇ ਐਸੇ ਕਈ ਲੋਕ ਆ ਜੋ ਹਾਰ ਗਏ ਆ, ਐਸੇ ਕਈ ਲੋਕ ਆ। ਅੱਜ ਵੀ ਕਈ ਲੋਕ ਮਰਨ ਦੇ ਲਈ ਤਿਆਰ ਹੈ। ਪਿਤਾ, ਤੁਸੀਂ ਜੀਵਨ ਦਵੋਗੇ, ਜੀਵਨ ਨੂੰ ਬਦਲੋਗੇ, ਇਸ ਜੀਵਨ ਨੂੰ ਅਹਿਮੀਅਤ ਦਵੋਗੇ। ਇਸ ਉਮੀਦ ਨਾਲ ਪਿਤਾ, ਤੁਹਾਡੀ ਹਜ਼ੂਰੀ 'ਚ ਜੋ ਪ੍ਰਾਰਥਨਾ ਕਰ ਰਹੇ ਆ ਪ੍ਰਭੂ ਜੀ, ਤੁਸੀਂ ਉਹਨਾਂ ਨੂੰ ਦਰਸ਼ਨ ਦੇ ਦਿਓ। ਜਿਹੜੇ ਪਾਪ ਦੇ ਵਿੱਚ ਇਹ ਡੁੱਬ ਚੁੱਕੇ ਆ, ਜਿਹੜੇ ਪਾਪ ਦੇ ਇਹ ਆਦੀ ਹੋ ਚੁੱਕੇ ਆ, ਇਹ ਜਿਨ੍ਹਾਂ ਜ਼ੰਜੀਰਾਂ 'ਚ ਜਕੜੇ ਹੋਏ ਆ, ਤੁਸੀਂ ਆਜ਼ਾਦ ਕਰਨ ਵਾਲੇ ਹੋ, ਛੁਟਕਾਰਾ ਦੇਣ ਵਾਲੇ ਪਰਮੇਸ਼ਵਰ ਹੋ।
ਪਿਤਾ, ਅੱਜ ਇਸੇ ਸਮੇਂ ਇਸੇ ਜਗ੍ਹਾ ਤੇ ਜੋ ਛੁਟਕਾਰਾ ਚਾਹ ਰਿਹਾ, ਐਸੇ ਬੱਚਿਆਂ ਨੂੰ ਦਰਸ਼ਨ ਦਿਓ, ਦਰਸ਼ਨ ਦੇ ਦਿਓ ਪਿਤਾ, ਦੇ ਦੇ ਪਿਤਾ। ਹਜੇ ਤੱਕ ਕਈ ਲੋਕ ਗਲਤ ਫੈਸਲੇ ਕਰ ਚੁੱਕੇ ਆ, ਹਜੇ ਤੱਕ ਸਾਡੇ ਜੀਵਨ ਗਲਤੀਆਂ ਦੇ ਨਾਲ ਭਰ ਚੁੱਕੇ ਆ ਪਿਤਾ। ਸਾਡੇ ਜੀਵਨਾਂ ਨੂੰ ਬਦਲ ਦਿਓ ਪਿਤਾ, ਹਰ ਇੱਕ ਨੂੰ ਤੁਸੀਂ ਬਦਲ ਦਿਓ, ਇਹੀ ਆਸ ਕਰਦੇ ਆ। ਸਿਰ ਤੋਂ ਲੈ ਕੇ ਪੈਰਾਂ ਤੱਕ ਇਹਨਾਂ ਦੇ ਹਰ ਪਾਪ ਨੂੰ ਸ਼ੁੱਧ ਕਰੋ, ਸਾਫ਼ ਕਰੋ, ਹਰ ਪਾਪ ਦੇ ਧੱਬਿਆਂ ਨੂੰ ਪਿਤਾ ਮਿਟਾ ਦਿਓ, ਆਪਣੇ ਲਹੂ ਦੇ ਨਾਲ ਧੋ ਕੇ ਇਹਨਾਂ ਨੂੰ ਸ਼ੁੱਧ ਕਰ ਦਿਓ, ਇਹਨਾਂ ਨੂੰ ਬਦਲ ਦਿਓ। ਇਹ ਆਪਣੀ ਚਿੰਤਾ ਨੂੰ ਤੁਹਾਡੇ ਉੱਪਰ ਸੁੱਟ ਕੇ ਅੱਜ ਤੋਂ ਪਿਤਾ ਹਰ ਇੱਕ ਜਨ ਕਹਿ ਸਕੇ, ਮੇਰਾ ਪ੍ਰਭੂ ਮੇਰੇ ਨਾਲ ਹੈ, ਸਾਰੀ ਦੁਨੀਆ ਨੂੰ ਬਣਾਉਣ ਵਾਲਾ ਮੇਰਾ ਪਿਤਾ ਹੈ, ਮੇਰਾ ਪ੍ਰਭੂ ਹੈ। ਐਸੇ ਵਿਸ਼ਵਾਸ ਦੇ ਨਾਲ, ਐਸੇ ਭਰੋਸੇ ਦੇ ਨਾਲ ਹਰ ਇੱਕ ਜਨ ਪਿਤਾ ਸ਼ਾਂਤੀ ਨਾਲ ਜੀ ਸਕੀਏ, ਕਿਰਪਾ ਕਰੋ। ਇਹਨਾਂ ਨੂੰ ਪਵਿੱਤਰ ਜ਼ਿੰਦਗੀ ਜੀਣ ਲਈ ਮਦਦ ਕਰੋ, ਸੇਵਕਾਈ 'ਚ ਅੱਗੇ ਵਧਣ ਦੇ ਲਈ ਮਦਦ ਕਰੋ। ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।
Address Calvary, post box number thirty, Kukatpally, Hyderabad seventy two.